ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Kaur Boutique channel ਤੇ ਸਾਰੀਆਂ ਭੈਣਾਂ ਦਾ ਸਵਾਗਤ ਹੈ ਜੀ। ਅੱਜ ਆਪਾਂ ਪਸ਼ਮੀਨੇ ਦੇ ਤੇ ਬਿਲਵਟ ਦੇ ਸਲੀਨ ਦੇ ਸੂਟਾਂ ਦੇ ਡਿਜ਼ਾਈਨ ਲੈ ਕੇ ਆਏ। ਬਹੁਤ ਹੀ ਸੋਹਣੇ ਸੂਟ ਹੋਣਗੇ ਜੀ। ਤੁਹਾਨੂੰ ਆਪਾਂ ਉਹਦੇ 'ਚ ਸਰਦੀ ਵਾਲੀ ਲੁੱਕ ਦਿਖਾਵਾਂਗੇ। ਸਰਦੀ ਵਾਲੇ ਸੂਟ ਵੀਅਰ ਕਰਨ ਤੇ ਉਹਨਾਂ ਦੀ ਲੁੱਕ ਕਿਵੇਂ ਲੱਗ ਰਹੀ ਹੈ, ਤੁਸੀਂ ਇਵੇਂ ਤੁਸੀਂ ਸੂਟ ਰੈਡੀ ਕਰਵਾ ਸਕਦੇ ਹੋ। ਬਿਲਕੁਲ ਸੂਟ ਤੁਹਾਡਾ ਉਵੇਂ ਰੈਡੀ ਹੋਊਗਾ ਜਿਵੇਂ ਤੁਹਾਨੂੰ ਅਸੀਂ ਸੂਟ ਅਸੀਂ ਤੁਹਾਨੂੰ ਉਵੇਂ ਦਿਖਾਵਾਂਗੇ ਕਿਵੇਂ ਲੁੱਕ ਲੱਗ ਰਹੀ ਸੂਟ ਦੀ। ਬਹੁਤ ਹੀ ਜ਼ਿਆਦਾ ਸੋਹਣਾ ਆਪਾਂ ਸੂਟ ਵੀਅਰ ਕੀਤਾ ਦਿਖਾਵਾਂਗੇ ਕਿਵੇਂ ਤੁਹਾਨੂੰ ਸਰਦੀ ਵਾਲੇ ਸੂਟ ਦੀ ਕਿਵੇਂ ਲੁੱਕ ਦੇਣਾ ਚਾਹੁੰਦੇ ਆ। ਤੇ ਤੁਸੀਂ ਐਂਡ ਤੱਕ ਵੀਡੀਓ ਨਾਲ ਬਣੇ ਰਹੋ ਜੀ, ਐਂਡ ਤੱਕ ਵੀਡੀਓ ਜ਼ਰੂਰ ਦੇਖਿਆ ਕਰੋ। ਬਾਅਦ 'ਚ ਆਪਾਂ ਤੁਹਾਨੂੰ ਇਵੇਂ ਦੱਸਿਆ ਵੀ ਜਾਂਦਾ ਵੀ ਕਿਵੇਂ ਸੂਟ ਰੈਡੀ ਕਰਨਾ ਹੈ ਪਸ਼ਮੀਨੇ ਦਾ। ਜਿਵੇਂ ਆਪਾਂ ਸੂਟ ਪਸ਼ਮੀਨੇ ਦਾ ਰੈਡੀ ਕਰਾਇਆ, ਜੇ ਤੁਸੀਂ ਕਿਸੇ ਬੇਟੀ ਛੋਟੀ ਵੀ ਲੜਕੀ ਵਾਸਤੇ ਕਰਾਉਣੇ, ਉਵੇਂ ਦੇ ਆਪਾਂ ਵੀ ਡਿਜ਼ਾਈਨ ਲਾਏ ਹੋਏ ਆ ਪਸ਼ਮੀਨੇ ਦੇ ਜੀ। ਪਰਸੈਂਟ ਡਿਸਕਾਊਂਟ ਲਾਤਾ ਜੀ ਵਰਤਾਂ ਤੱਕ, ਵਰਤਾਂ ਤੱਕ ਹੀ ਰਹੂਗਾ। ਤੁਸੀਂ ਉਵੇਂ ਦਾ ਸੂਟ ਰੈਡੀ ਕਰਵਾ ਸਕਦੇ ਨਹੀਂ। ਤੁਸੀਂ ਸਰਦੀ ਵਾਲੇ ਸੂਟ ਤੇ ਪਸ਼ਮੀਨੇ ਤੇ ਜਾਂ ਵੈਲਵਟ ਦੇ ਸੂਟ ਤੇ ਡਿਜ਼ਾਈਨ ਬਣਾਓ, ਤੁਸੀਂ ਕਿਸੇ ਵੀ ਫੈਬਰਿਕ ਤੇ, ਕਰੇਬ ਤੇ, ਕਿਸੇ ਵੀ ਤਰ੍ਹਾਂ ਦਾ ਫੈਬਰਿਕ ਹੈ, ਤੁਸੀਂ ਉਸ ਤੇ ਸੂਟ ਰੈਡੀ ਕਰਵਾ ਸਕਦੇ ਹੋ। ਵੀ ਆਪਾਂ ਜਿਹੜਾ ਸਟੱਫ ਮੋਟੇ ਦੇ ਵਿੱਚ ਵਰਕ ਕੀਤੇ ਲਾਏ ਆ ਵੀ ਸਰਦੀ ਵਾਲੇ ਸੂਟਾਂ ਦੇ ਜਿਹੜੇ ਹੋਣਗੇ, ਆਪਾਂ ਸਰਦੀ ਵਾਲੇ ਸੂਟ ਹੀ ਦਿਖਾਵਾਂਗੇ ਇਸ ਵੀਡੀਓ ਦੇ ਵਿੱਚ। ਬਣੇ ਰਹੋ ਜੀ ਇਸ ਵੀਡੀਓ ਦੇ ਨਾਲ। ਜਿਹੜੀਆਂ ਭੈਣਾਂ ਡੇਲੀ ਜੋਬ ਵਗੈਰਾ ਜਾਂਦੀਆਂ, ਡੇਲੀ ਵੀਅਰ ਕਰਦੀਆਂ ਸੂਟ, ਉਵੇਂ ਦੇ ਸੂਟ ਜੀ ਡੇਲੀ ਪਹਿਨਣ ਵਾਲੀਆਂ ਭੈਣਾਂ ਨੂੰ ਆਪਾਂ ਸਾਰੇ ਸੂਟ ਲਾਤੇ ਜੀ। ਬਹੁਤ ਭੈਣਾਂ ਡਿਮਾਂਡ ਸੀ ਜੀ, ਇਵੇਂ ਦੇ ਸੂਟ ਲੈ ਕੇ ਆਓ ਦੀਦੀ ਤੁਸੀਂ ਸਾਨੂੰ, ਵੀ ਅਸੀਂ ਡੇਲੀ ਜੋਬ ਵਗੈਰਾ ਜਾਂਦੀਆਂ ਭੈਣਾਂ ਵੀਅਰ ਕਰ ਸਕਣ। ਬਹੁਤ ਭੈਣਾਂ ਨੂੰ ਪਸੰਦ ਹੁੰਦੇ ਆ ਨੈਕ ਵਾਲੇ ਡਿਜ਼ਾਈਨ ਜੀ, ਆਪਾਂ ਉਵੇਂ ਦੇ ਡਿਜ਼ਾਈਨ ਲਾਏ। ਜਿਹੜੀ ਤੁਹਾਨੂੰ ਵੀਡੀਓ ਦਿਖ ਰਹੀ ਹੈ, ਦੋ ਭੈਣਾਂ ਖੜੀਆਂ, ਤੁਸੀਂ ਐਵੇਂ ਦੀ ਜ਼ਿਆਦਾ ਥੋੜ੍ਹੀ ਏਜ ਤੋਂ ਵੀ ਹੈ ਨਾ ਐਵੇਂ ਦੇ ਡਿਜ਼ਾਈਨ ਵੀ ਆਪਾਂ ਬਣਾਏ ਹੋਏ ਆ। ਜਿਹੜਾ ਤੁਹਾਨੂੰ ਸੂਟ ਦਿਖਾਇਆ ਜੀ, ਇਹ ਪਿਕਸ ਨਜ਼ਰ ਆ ਰਿਹਾ ਤੁਹਾਨੂੰ, ਉਹਦੀ ਵੀਡੀਓ ਦੀ ਲੁੱਕ ਦਿਖਾਉਂਦੇ। ਦੇਖੋ ਜੀ ਕਿੰਨਾ ਸੋਹਣਾ ਬਣ ਰਿਹਾ ਨਾ। ਇਵੇਂ ਦੇ ਸੂਟ ਆਪਾਂ ਸਾਰੇ ਡਿਜ਼ਾਈਨ ਲਾਏ ਜੀ। ਤੁਸੀਂ ਕਹਿੰਦੇ ਨੇ ਆਪਾਂ ਜਲਦੀ ਇੱਕ ਵੀਡੀਓ ਬਾਰੇ ਆਪਾਂ ਫੋਟੋ ਬਾਰੇ ਬੋਲ ਨਹੀਂ ਸਕਦੇ ਹੈ ਨਾ, ਅਗਲੀ ਫੋਟੋ ਆ ਜਾਂਦੀ ਹੈ। ਆਪਾਂ ਨੂੰ ਜਲਦੀ 'ਚ ਦੋ ਵੀਡੀਓ ਬਣਾਉਣੀਆਂ ਪੈਂਦੀਆਂ, ਜਲਦੀ ਜਲਦੀ ਟਪਾਉਣੀਆਂ ਪੈਂਦੀਆਂ, ਉਹ ਲੰਬੀ ਹੋ ਜਾਂਦੀ ਜ਼ਿਆਦਾ, ਅਤੇ ਆਪਾਂ ਇੱਕ ਵੀਡੀਓ ਦੇ ਵਿੱਚ ਜਲਦੀ ਜਲਦੀ ਬੋਲਣਾ ਹੁੰਦਾ। ਸਾਰੀਆਂ ਭੈਣਾਂ ਨੂੰ ਆਪਾਂ ਡਿਸਕਾਊਂਟ ਲਾਇਆ ਜੀ, ਚਾਲੀ ਪਰਸੈਂਟ ਡਿਸਕਾਊਂਟ ਲਾਤਾ ਜੀ ਆਪਾਂ ਹਰ ਇੱਕ ਸੂਟ ਦੇ। ਵਰਤਾਂ ਤੋਂ ਭੈਣਾਂ ਵਾਸਤੇ ਚਾਲੀ ਪਰਸੈਂਟ ਡਿਸਕਾਊਂਟ ਲਾਇਆ। ਕੋਈ ਵੀ ਸੂਟ ਤੁਸੀਂ ਰੈਡੀ ਕਰਵਾਓ ਜਿਹੜੀ ਤੁਹਾਨੂੰ ਦਿਖ ਰਹੀ ਹੈ ਜੀ, ਆਪਾਂ ਇਸ ਦੇ ਉੱਪਰ ਡਿਸਕਾਊਂਟ ਤੇ ਹਰ ਵੀ ਸੂਟ ਰੈਡੀ ਕਰਕੇ ਦੇਵਾਂਗੇ। ਅਤੇ ਜੇ ਆਪਾਂ ਤੁਹਾਨੂੰ ਲੁੱਕ ਦਿਖਾਤੀ ਵੀ ਕਿਵੇਂ ਦਾ ਸੂਟ ਤੁਸੀਂ ਰੈਡੀ ਕਰਵਾਉਣਾ, ਤੁਹਾਨੂੰ ਜਿਵੇਂ ਸੂਟ ਆਪਾਂ ਦਿਖਾਈ ਗਈ ਹੈ ਲੁੱਕ, ਇਵੇਂ ਸੂਟ ਆਪਾਂ ਰੈਡੀ ਕਰਕੇ ਦੇਵਾਂਗੇ। ਜਮਾਂ ਡਿੱਟੋ ਸੂਟ ਆਪਾਂ ਰੈਡੀ ਕਰਕੇ ਦੇਵਾਂਗੇ, ਕੋਈ ਵੀ ਇਹਦੇ 'ਚ ਲਾਂਭਾ ਨਹੀਂ ਆਉਣਾ ਜੀ। ਹੋਰ ਉੱਤੋਂ ਆਪਾਂ ਡਿਸਕਾਊਂਟ ਲਾਤਾ, ਵਰਤਾਂ ਦਾ ਡਿਸਕਾਊਂਟ ਆ ਜੀ, ਵਰਤਾਂ ਤੱਕ ਹੀ ਚੱਲੂਗਾ, ਵਰਤਾਂ ਤੋਂ ਬਾਅਦ 'ਚ ਨਹੀਂ ਇਹ। ਦਾ ਮੌਕਾ ਜੀ ਜ਼ਰੂਰ ਉਠਾਓ ਜੀ। ਵਰਤਾਂ ਤੋਂ ਪਹਿਲਾਂ ਪਹਿਲਾਂ ਸੂਟ ਤੁਸੀਂ ਔਡਰ ਦੇ ਸਕਦੇ ਆ। ਵਰਤਾਂ ਤੋਂ ਪਹਿਲਾਂ ਪਹਿਲਾਂ ਇਹ ਭੈਣਾਂ ਵਰਤਾਂ ਵਾਲੀਆਂ ਵਾਸਤੇ, ਜਿਨ੍ਹਾਂ ਨੇ ਵਰਤਾਂ ਦੇ ਵਿੱਚ ਵੀਅਰ ਕਰਨੇ ਸੂਟ, ਵਰਤ ਰੱਖਦੀਆਂ ਭੈਣਾਂ, ਵੀ ਸਰਦੀ ਵਾਲੇ ਸੂਟ ਵੀ ਉਹ ਕਰ ਸਕਦੇ ਆ। ਕੋਈ ਸੂਟ ਤੁਹਾਡੇ ਕੋਲੇ ਹੋਰ ਡਿਜ਼ਾਈਨ, ਤੁਹਾਡੇ ਕੋਲੇ ਆਪਦੇ ਕੋਲੇ ਵੀ ਕੋਈ ਸਰਦੀ ਵਾਲਾ ਤੁਸੀਂ ਵੀ ਰੈਡੀ ਕਰਵਾਉਣਾ ਵਰਤਾਂ ਦੇ ਤਿਉਹਾਰ 'ਤੇ, ਵਰਤਾਂ ਦੇ ਤਿਉਹਾਰ 'ਤੇ ਤੁਸੀਂ ਰੈਡੀ ਕਰਵਾਉਣਾ, ਤੁਸੀਂ ਆਪਦੇ ਕੋਲੋਂ ਡਿਜ਼ਾਈਨ ਵੀ ਆਪਾਂ ਉਹਦਾ ਵੀ ਡਿਸਕਾਊਂਟ ਦਿਓ। ਤੁਸੀਂ ਉਹ ਕਿਸੇ ਬੁਟੀਕ ਨੂੰ ਤੁਸੀਂ ਪੁੱਛ ਸਕਦੇ ਹੋ ਉਹਦਾ ਪ੍ਰਾਈਜ਼ ਉਹ ਕਿੰਨਾ ਮੰਗ ਰਹੇ ਆ, ਆਪਾਂ ਉਹਦਾ ਤੀਹ ਚਾਲੀ ਪਰਸੈਂਟ ਸੋਰੀ ਚਾਲੀ ਪਰਸੈਂਟ ਆਪਾਂ ਡਿਸਕਾਊਂਟ ਦੇਵਾਂਗੇ।
ਵੀ ਡਿਜ਼ਾਈਨ ਤੁਸੀਂ ਆਪਦੇ ਕੋਲੋਂ ਵੀ ਲਿਆ ਸਕਦੇ, ਜਿਹੜੇ ਆਪਾਂ ਸਰਦੀ ਵਾਲੇ ਸੂਟਾਂ ਦੇ ਡਿਜ਼ਾਈਨ ਲਾਏ, ਇਹ ਇਹ ਆਪਾਂ ਸਰਦੀ ਵਾਲੇ ਸੂਟਾਂ ਦੇ ਡਿਜ਼ਾਈਨ ਲੈ ਕੇ, ਉਹ ਤਾਂ ਸਰਦੀ ਸਰਦੀ ਤੱਕ ਚੱਲਣਗੇ ਇਹ ਤਾਂ ਡਿਜ਼ਾਈਨ ਸਾਰੇ। ਆਪਣੇ ਸੀ ਪਸ਼ਮੀਨੇ ਦੇ ਸੂਟ ਅਤੇ ਆਪਣੇ ਕੋਲੇ ਵੈਲਵਟ ਦੇ ਸੂਟਾਂ ਦੇ ਡਿਜ਼ਾਈਨ ਸੀ, ਕੁਛ ਕੁ ਆਪਣੇ ਕਰੇਬ 'ਤੇ ਵੀ ਬਣਾਏ ਸੀ, ਕੁਛ ਐਵੇਂ ਦਾ ਫੈਬਰਿਕ ਹੈ ਜਿਵੇਂ ਸਰਦੀ ਵਿੱਚ ਵੀਅਰ ਕਰਦੇ ਹਾਂ ਆਪਾਂ ਸਰਦੀ 'ਚ, ਹੁਣ ਜਿਵੇਂ ਕਰੇਬ ਦਾ ਹੋ ਗਿਆ ਹੈ ਨਾ, ਹੋਰ ਕਈ ਤਰ੍ਹਾਂ ਵੀ ਥੋੜ੍ਹਾ ਜਿਹਾ ਮੋਟਾ ਕਰੇਬ 'ਚ ਚੱਲਦਾ ਸਰਦੀ 'ਚ। ਤਾਂ ਦੋ ਵੀਡੀਓ ਬਣਾਈਆਂ, ਇੱਕ ਕੱਲ੍ਹ ਪਾਈ, ਇੱਕ ਅੱਜ ਪਈ। ਇਹ ਭੈਣਾਂ ਦੀ ਡਿਮਾਂਡ 'ਤੇ ਬਣਾਈ ਹੈ, ਬਹੁਤ ਭੈਣਾਂ ਦੇ ਕਾਲਸ ਮੈਸੇਜ ਆਉਂਦੇ ਸੀ ਅਤੇ ਇਵੇਂ ਦੇ ਸਰਦੀ ਵਾਲੇ ਸੂਟਾਂ ਦੇ ਡਿਜ਼ਾਈਨਾਂ ਦੀ ਵੀਡੀਓ ਪਾਓ ਜੀ। ਅਤੇ ਤੁਸੀਂ ਵੀਡੀਓ ਐਂਡ ਤੱਕ ਵੇਖਿਆ ਕਰੋ, ਕਈ ਵੀ ਗੱਲਾਂ ਆਪਾਂ ਨਾ ਵੀਡੀਓ ਦੇ ਐਂਡ 'ਚ ਦੱਸਦੇ ਹੁੰਦੇ ਹਾਂ ਕਿ ਵੀਡੀਓ ਆਪਣੀ ਕੋਈ ਜ਼ਿਆਦਾ ਲੰਬੀ ਨਹੀਂ ਹੁੰਦੀ, ਛੋਟੀ ਜਿਹੀ ਵੀਡੀਓ ਹੁੰਦੀ ਹੈ, ਤਿੰਨ ਚਾਰ ਮਿੰਟਾਂ ਦੀ ਵੀਡੀਓ ਹੁੰਦੀ ਹੈ ਅਤੇ ਜਿਹੜੀ ਇਹਦੇ 'ਚ ਐਡ ਹੁੰਦੀ ਉਹ ਵੀ ਸਕਿੱਪ ਨਾ ਕਰਿਆ ਕਰੋ। ਤੁਹਾਨੂੰ ਇਵੇਂ ਦੀ ਵੀਡੀਓ ਆਪਾਂ ਆਫਰ ਦਿੰਦੇ ਰਵਾਂਗੇ। ਕਈ ਗੱਲਾਂ ਤੁਸੀਂ ਵੀ ਸਕਿੱਪ ਵੀ ਕਰ ਦਿੰਦੇ ਹੈ ਨਾ, ਵੀ ਆਹ ਚੱਲ ਆਪਾਂ ਵੇਖਿਆ ਹੋਇਆ ਸੂਟ, ਆਪਾਂ ਅਗਲੀ ਵਾਰ, ਕਿਉਂਕਿ ਉਹ ਵੀਡੀਓ ਦੇ ਨਾਲ ਫੋਟੋ ਦੇ ਨਾਲ ਨਾ ਕੋਈ ਗੱਲਾਂ ਵੀ ਜੁੜੀਆਂ ਹੁੰਦੀਆਂ ਜੀ। ਵੀਡੀਓ ਸਕਿੱਪ ਕਰਨਾ ਤੁਸੀਂ ਆਪਦੀਆਂ ਜਿਹੜੀਆਂ ਭੈਣ ਦੀਆਂ ਗੱਲਾਂ ਹੁੰਦੀਆਂ ਉਹ ਵੀ ਤੁਸੀਂ ਸਕਿੱਪ ਕਰ ਦਿੰਦੇ ਆ। ਆਪਾਂ ਜੀ ਵੈਲਵਟ 'ਤੇ ਸੂਟ ਰੈਡੀ ਕੀਤਾ ਸੀ, ਇੱਕ ਤੇ ਬਾਜੂ ਰੈਡੀ ਕੀਤੇ। ਤੁਹਾਨੂੰ ਵੀਡੀਓ ਸਾਡੀ ਕਿੱਦਾਂ ਦੀ ਲੱਗੀ ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ।